ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ। ਕੀ ਹਾਲ?
ਹੋਰ ਸੁਣਾਓ ਜੀ।
ਬਸ ਚੜ੍ਹਦੀ ਕਲਾ, ਤੁਸੀਂ ਸੁਣਾਓ?
ਸਭ ਠੀਕ ਠਾਕ?
ਜੀ? ਹੋਰ ਸੁਣਾਓ ਸਿਹਤਾਂ?
ਹਾਂਜੀ, ਹਾਂਜੀ।
ਠੀਕ ਠਾਕ?
ਕਿਵੇਂ ਚੱਲ ਰਿਹਾ ਕੰਮ?
ਮੈਂ ਨਜ਼ਾਰੇ ਜੀ, ਤੁਸੀਂ ਸੁਣਾਓ।
ਚਲੋ, ਵਧੀਆ ਚੱਲ ਰਿਹਾ ਕੰਮ।
ਹਾਂਜੀ।
ਅੱਜ ਫਿਰ ਕਿੰਨੇ ਆ?
ਅੱਜ ਚਾਰ ਨਗ ਜੀ।
ਦੋ ਮਹੀਂ?
ਦੋ ਮਹੀਆਂ, ਦੋ ਗਾਈਆਂ ਜੀ।
ਕਰੋ ਸ਼ੁਰੂ। ਹਾਂਜੀ। ਦੱਸੋ ਜੀ, ਦੁੱਧ ਕਿੰਨਾ ਬਾਈ ਜੀ?
ਇਹਦੇ ਥੱਲੇ 10 ਤੋਂ ਪਲੱਸ ਦੁੱਧ ਆ, ਆਪਾਂ 10 ਦੀ ਗਰੰਟੀ ਦਿੰਦੇ ਆ।
ਬਾਈ ਜੀ, ਕਰੋ ਬੰਦ ਪੱਖ ਫੋਨ। 10 ਦੇ ਲਗਭਗ ਲਾਈ ਹੈ ਨਾ?
ਹਾਂਜੀ।
ਲਓ ਜੀ, ਵੇਖੋ, ਕ੍ਰੋਸ ਦਾ ਵੈੜ। ਚਵਾ ਚੂ ਕਿਵੇਂ ਜੀ?
ਚਵਾ ਚੁਆ
ਚਵਾ ਬਹੁਤ ਵਧੀਆ ਜੀ।
ਵਧੀਆ ਚਵਾ। ਆ ਜਾਓ ਫਿਰ, ਆ ਜਾਓ। ਬਸ ਠੀਕ ਲੈ। ਹਾਂਜੀ।
ਸੰਦੀਪ ਜੀ, ਮੁੱਲ ਦੇਣ ਲੈਣ ਵਾਲਾ ਹੀ ਏ। ਮੁੱਲ ਕਰੀਏ 45, ਕਰ ਲਈਏ 40, 36,000 ਰੁਪਈਆ।
36,000।
ਛੋਟ ਹੀ ਕਰਾਂਗੇ।
ਬਸ ਠੀਕ, ਚੱਲਣ ਦਿਓ।
ਹਾਂਜੀ।
ਆ ਜਾਓ। ਇਹ ਜੀ?
ਇਹ ਜਰਸੀ ਹੈ ਸੰਦੀਪ ਭਾਜੀ।
ਸੂਈ ਆ?
ਸੂਈ ਜੇ, ਤਾਜ਼ੀ ਸੂਈ ਜੇ, ਤਿੰਨਾਂ ਚੌਂ ਦਿਨਾਂ ਦੀ।
ਬਸ ਠੀਕ ਆ।
ਹਾਂਜੀ।
ਇਹ ਵੀ ਖੋਲੋ।
12-13 ਲੀਟਰ ਬੋਲਾ।
ਅੱਛਾ।
ਹਾਂਜੀ।
ਲਓ, ਲਿਆਓ ਜੀ, ਲਿਆਓ। ਲਓ ਜੀ, ਇਹ ਵੀ ਵੇਖੋ ਵੈੜ, ਸੋਹਣੀ ਵੈੜ ਆ ਤੇ ਜਰਸੀ ਨਾਲੇ।
ਹਾਂਜੀ, ਜਰਸੀ।
ਬਸ ਠੀਕ ਆ। ਆ ਜਾਓ ਜੀ, ਆ ਜਾਓ, ਆ ਜਾਓ। ਚੁਆਈ ਚੋ ਵਧੀਆ ਜੀ।
ਇਹ ਬਹੁਤ ਇੱਕ ਨੰਬਰ ਦੀ ਜੀ।
ਹਾਂਜੀ ਫਿਰ ਸੁੱਖ ਜੀ।
ਮੁੱਲ ਕਰੀਏ 55, ਕਰ ਲਈਏ 50 ਕਰ ਲਈਏ। 45 ਤੇ ਛੋਟ ਹੀ ਕਰਨੀ ਜੀ।
45 ਛੋਟ ਹੀ?
ਛੋਟ ਹੀ।
ਛੋਟ ਹੀ ਹੋਣੀ, ਚਲੋ ਜਾਣ ਦਿਓ। ਲਓ ਜੀ, ਦੋਵੇਂ ਸੂਈਆਂ ਆ। ਸੂਈ ਹੈ ਜੀ?
ਹਾਂਜੀ, ਸੂਈ ਜੀ।
ਦੁੱਧ ਕਿੰਨਾ ਬਾਈ ਜੀ?
ਦੁੱਧ ਇਹਦਾ 12 ਲੀਟਰ ਜੀ।
ਹਾਂਜੀ?
12 ਲੀਟਰ।
12 ਕਿਲੋ?
ਹਾਂਜੀ, 12 ਲੀਟਰ ਦੁੱਧ ਜੀ।
ਵਾਹ ਜੀ, 12 ਕਿਲੋ ਦੁੱਧ ਆ। ਤੋਰੋ। ਕਿੰਨਾ ਟਾਈਮ ਹੋ ਗਿਆ ਸੂਈ ਨੂੰ ਜੀ?
ਇਹ ਜਿਵੇਂ ਹਫ਼ਤਾ ਹੋ ਗਿਆ ਜੀ।
ਇੱਕ ਹਫ਼ਤਾ। ਆਹ ਬੱਚਾ ਨਾ ਜੀ?
ਆਹ ਬੱਚਾ ਜੀ।
ਬਸ ਠੀਕ ਆ। ਆ ਜਾਓ ਵੀਰ ਜੀ, ਆ ਜਾਓ। ਚੁਆਈ ਇਹਦੀ ਵਧੀਆ?
ਚੁਆਈ ਓਕੇ, ਇੱਕ ਨੰਬਰ।
ਬਸ ਠੀਕ ਆ। ਚੁਆਈ ਬੰਬੀ ਹੈਗੇ। ਹਾਂਜੀ।
ਸੰਦੀਪ ਜੀ, ਮੁੱਲ ਕਰ ਲਈਏ 90, 95, 85, 80,000 ਦੇ ਛੋਟ।
ਕਿੰਨੀ?
1000।
ਜਾਣ ਦੋ, ਬਸ ਠੀਕ ਆ।
ਇਹ ਜੇ ਗੱਭਣ।
ਅੱਛਾ, ਇਹ ਗੱਭਣ ਆ।
ਇਹ ਗੱਭਣ ਜੀ।
ਸੂਆ ਜੀ ਇਹ?
ਸੂਆ ਦੂਜਾ ਜੀ।
ਦੂਜਾ ਸੂਆ ਜੀ।
ਹਾਂਜੀ।
ਖੋਲੋ ਵੀ।
ਬਣੂ ਬਣੂ ਚੰਗੀ ਜੀ।
ਪੂਰੀ ਪੂਰੀ ਬਣੂ।
ਹਾਂਜੀ, ਹਾਂਜੀ।
ਕਿੰਨਾ ਕਰ ਜੂ ਤੁਹਾਡਾ?
ਇਹਦਾ ਹਫ਼ਤਾ ਰਹਿੰਦਾ ਜੀ ਲੈਣ।
ਅੱਛਾ।
ਜਾਣਾ ਜੀ, ਹਾਂਜੀ।
ਆ ਜਾਓ ਜੀ। ਇਹਦਾ ਇੱਕੋ ਕਰਵਾਈ ਨੇ, ਸਿੰਗ ਜੇ ਤੜਾਈ ਬੈਠੀ ਆ। ਇੱਕ ਹਫ਼ਤਾ ਲੱਗਣਾ ਨਾ ਜੀ?
ਹਾਂਜੀ, ਹਫ਼ਤਾ।
ਹਾਂਜੀ।
ਅਜੇ ਪੂਰੀ ਬਣ ਜੂ ਵੈੜ।
ਠੀਕ ਆ।
ਮੱਝ।
ਆ ਚਲੋ, ਇੱਕ ਦੋ ਹੀ ਚੀਜ਼ਾਂ ਆਪਣੇ ਮੂੰਹ ਦੇ, ਵਹਿੜਾਂ, ਮੱਝਾਂ, ਹਨਾ, ਕੋਈ ਖੋਤਾ ਬੋਤੀ ਦਾ ਕੋਈ ਆਉਂਦਾ ਨਹੀਂ।
ਹਾਂ, ਬਸ ਬਸ ਇਸੇ ਤਰ੍ਹਾਂ ਹੀ ਆ। ਹਾਂਜੀ ਹਾਂਜੀ।
ਹਾਂਜੀ,
ਸੰਦੀਪ ਜੀ, ਮੁੱਲ ਦੇ ਤਾਂ 85,000 ਰੁਪਇਆ ਜੀ,
ਇਹ ਵੀ 80 ਦੀ
75 ਦੀ ਜੱਸ ਨੂੰ 1000 ਛੋਟ, 74,000 ਦੀ, ਇਹ ਲਾਸਟ ਰੇਟ ਜੀ ਆਪਣਾ।
ਚੱਲਣ 74,000। ਨਹੀਂ, ਠੀਕ ਹੈ, ਠੀਕ ਆ। ਲਾਸਟ ਤੇ ਬਾਬਾ, ਬਾ ਠੀਕ, ਬਸ ਛੋੜ ਹੀ ਹੋਣੀ ਆ।
ਹਾਂਜੀ ਹਾਂਜੀ, ਛੋਟ ਹੀ ਹੋਣੀ, ਛੋਟ ਹੀ ਹੋਣੀ।
ਲਓ ਜੀ, ਦੇਖੋ ਜੀ, ਛੋੜ ਹੀ ਹੋਣੀ ਆ।
ਹਾਂਜੀ
ਦੋ ਮਹੀਆਂ ਤੇ ਦੋ ਦੋ ਗਾਈਆਂ।
ਹਾਂਜੀ,
ਬਾਕੀ ਮੇਰੇ ਵੀਰ ਇੱਥੇ ਆਓ, ਚੈੱਕ ਕਰੋ, ਚੁਆਈ ਕਰੋ, ਪਾਸ ਕਰੋ, ਹਨਾ।
ਠੰਡੀਆਂ ਠੰਡੀਆਂ ਹੈਗੀਆਂ ਜੀ।
ਹਾਂ, ਬਿਲਕੁਲ ਬਿਲਕੁਲ ਬਾਈ ਜੀ।
ਧਾਰ ਮਾਰਦੀ,
ਚਲੋ, ਹਾਂ, ਮਾਰੋ ਮਾਰੋ ਹੱਥ। ਬਸ ਠੀਕ ਹੈ, ਮਾਰ ਲਓ।
ਕੋਈ ਭੂਰ ਨਹੀਂ ਤੇ ਕੋਈ ਛੱਟਾ ਨਹੀਂ ਜੇ, ਠੀਕ ਹੈ।
ਠੀਕ ਆ, ਬਿਲਕੁਲ ਜੀ, ਕੋਈ ਕੋਈ ਨਹੀਂ। ਚਲੋ ਠੀਕ ਹੈ, ਠੀਕ। ਬੋਲੋ ਜੀ ਫਿਰ ਨੰਬਰ।
97816 71820, ਪਿੰਡ ਡੋਗਰ, ਨਜ਼ਦੀਕ ਫਤਿਹਗੜ੍ਹ ਚੂੜੀਆਂ, 3 ਕਿਲੋਮੀਟਰ ਫਤਿਹਗੜ੍ਹ ਚੂੜੀਆਂ ਜੀ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਬਟਾਲਾ।
ਹਾਂਜੀ, ਠੀਕ ਆ। ਹਾਂਜੀ ਹਾਂਜੀ, ਚਲੋ, ਬਟਾਲਾ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।